ਭਾਜੀ ਇੱਕ ਅੱਗੇ ਲਿਖਿਆ ਭਈ ਰਾਮਚੰਦਰ ਜੀ ਨੇ ਆਖਿਆ ਕਿ ਹੇ ਦੇਵਤਿਓ, ਜਦੋਂ ਉਹਨਾਂ ਤੇ ਉਹਨਾਂ ਨੇ ਫੁੱਲ ਮਾਲਾ ਵਰਸਾਈ, ਫੁੱਲਾਂ ਦੀ ਵਰਖਾ ਕੀਤੀ, ਫਿਰ ਰਾਮਚੰਦਰ ਨੇ ਕਿਹਾ ਵੀ ਹੇ ਦੇਵਤਿਓ, ਜੇ ਤੁਸੀਂ ਪ੍ਰਸੰਨ ਹੋ ਕੇ ਇਹ ਵਰ ਦਿਓ ਕਿ ਬ੍ਰਾਹਮਣ ਦਾ ਮੁੰਡਾ ਜੀ ਉੱਠੇ। ਦੇਵਤਿਆਂ ਨੇ ਕਿਹਾ, ਹੇ ਰਾਮ, ਉਹ ਤਾਂ ਉਦੋਂ ਹੀ ਜਿਉਂਦਾ ਹੋ ਗਿਆ ਸੀ ਜਦੋਂ ਤੁਸੀਂ ਸ਼ੂਦਰ ਦਾ ਸਿਰ ਵੱਢਿਆ ਸੀ। ਵਾਹ ਭਾਈ ਵਾਹ। ਅੱਛਾ, ਅੱਗੇ ਭਾਜੀ ਗੱਲ ਲਿਖੀ ਆ, ਉਹ ਵਿਸ਼ਨੂੰ ਸਿਮਰਤੀ ਵਿੱਚੋਂ ਆ, ਵਿਸ਼ਨੂੰ ਸਿਮਰਤੀ, ਜੇ ਸ਼ੂਦਰ ਪੰਚ ਗਾਵ ਪੀਵੇ ਤਾਂ ਨਰਕ ਨੂੰ ਚਲਿਆ ਜਾਂਦਾ ਹੈ। ਔਰ ਪੰਚ ਗਾਵ ਕੀ ਹੈ ਭਾਜੀ, ਉਹਦੇ ਬਾਰੇ ਕਾਹਨ ਸਿੰਘ ਨਾਭਾ ਜੀ ਸਾਨੂੰ ਦੱਸ ਰਹੇ ਆ। ਪੰਚ ਗਾਵਿਆ ਦਾ ਨੁਕਸਾ ਦੱਸਿਆ ਆ, ਜੋ ਸਾਰੀਆਂ ਜੋ ਸਾਰੀਆਂ ਅਸ਼ੁੱਧੀਆਂ ਪਰ ਜਾਦੂ ਦਾ ਅਸਰ ਰੱਖਦਾ ਹੈ। ਗੋਬਰ ਇੱਕ ਮਾਸਾ, ਗਊਮੂਤਰ ਦੋ ਮਾਸੇ, ਘੀ ਚਾਰ ਮਾਸੇ, ਦੁੱਧ ਅਤੇ ਦਹੀਂ ਅੱਠ ਅੱਠ ਮਾਸੇ। ਇਹਨਾਂ ਚੀਜ਼ਾਂ ਨੂੰ ਇਕੱਠਾ ਕਰਕੇ ਕਰਨ ਨਾਲ ਪੰਚਗਾਵ ਬਣਦਾ ਹੈ।
ਲਓ ਜੀ
ਭਾਜੀ, ਬ੍ਰਾਹਮਣ ਪੀਣ, ਗੋਹਾ ਪੀਣ, ਖਾਣ, ਮੂਤ ਪੀਣ, ਜੋ ਮਰਜ਼ੀ ਪੀਣ, ਤੇ ਸ਼ੂਦਰ ਦੇ ਮੂੰਹ 'ਚ ਕਿਉਂ ਪਾ ਰਹੇ ਹੋ ਤੁਸੀਂ?
ਭਾਜੀ, ਜੇ ਨਾ ਜਿਹੜੇ ਬ੍ਰਾਹਮਣ ਦੇ ਖੂਹ ਹੁੰਦੇ ਸੀਗੇ ਉੱਥੇ ਸ਼ੂਦਰ ਨੂੰ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ। ਉਸ ਖੂਹ ਉਸ ਖੂਹ ਤੋਂ ਆ ਕੇ ਕੋਈ ਵਿਚਾਰਾ ਜਵਾਕ ਉਹਨਾਂ ਦਾ ਪਾਣੀ ਪੀ ਲੈਂਦਾ ਸੀ ਨਾ, ਉਹ 'ਚ ਵੀ ਆਹੀ ਪੰਜ ਚੀਜ਼ਾਂ ਪਾਈਆਂ ਜਾਂਦੀਆਂ ਸੀ ਵੀ ਸ਼ੁੱਧ ਹੋ ਗਿਆ।
ਹਾਂਜੀ,
ਫਿਰ ਪਿਸ਼ਾਬ ਪਾ ਕੇ ਤੇ ਟੱਟੀ ਪਾ ਕੇ ਸ਼ੁੱਧ ਹੋ ਗਿਆ, ਉੱਦਾਂ ਨਹੀਂ ਸੀ ਸ਼ੁੱਧ।
ਬਿਲਕੁਲ ਭਾਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਅੱਜ ਵੀ ਹਿੰਦੁਸਤਾਨ ਦੇ ਦੱਖਣ ਦੱਖਣ ਪਾਸੇ ਚੱਲ ਜਾਓ, ਦੱਖਣੀ ਭਾਰਤ ਚੱਲ ਜਾਓ, ਅੱਜ ਵੀ ਇਹ ਚੀਜ਼ਾਂ ਤੁਹਾਨੂੰ ਉੱਥੇ ਮਿਲਦੀਆਂ ਨੇ।
ਹੂੰ
ਆੜੇ ਡਾਕਟਰ ਅੰਬੇਦਕਰੀਏ ਨਾ ਜਿਹੜੇ ਪੰਜਾਬ 'ਚ ਐਵੇਂ ਫਤੂਰ ਚੁੱਕਿਆ ਹੋਇਆ ਇਹਨਾਂ ਨੇ, ਇਹਨਾਂ ਨੂੰ ਚਾਹੀਦਾ ਵੀ ਆਹ ਇੱਕ ਭਾਈ ਜਦੋਂ ਉਹਨੇ ਰਾਸ਼ਟਰ ਜੱਜ ਨੇ ਕੋਈ ਟਿੱਪਣੀ ਕੀਤੀ ਸੀ ਵੀ ਤੁਹਾਡੇ ਦੇਵਤੇ ਦੱਸੋ ਕੋਈ ਹਨਾ, ਤੇ ਇਹਨਾਂ ਚੋਂ ਕਿਸੇ ਬੰਦੇ ਨੇ ਇਹ ਸਾਡੇ ਦੁਆਲੇ, ਗੁਰੂ ਨਾਨਕ ਦੇ ਦੁਆਲੇ ਜਾਂ ਹੋਰਨਾਂ ਸਿੱਖਾਂ ਦੇ ਦੁਆਲੇ ਤਾਂ ਹੋ ਜਾਣਗੇ ਜਿਨ੍ਹਾਂ ਨੇ ਇਹਨਾਂ ਨੂੰ ਮਾਨ ਵਡਿਆਈ ਦਿੱਤੀ ਹੋਈ ਆ। ਇਹ ਸਾਨੂੰ ਹਰਿਆਣਾ ਟੱਪ ਕੇ ਦੱਸ ਦੇਣ, ਪਤਾ ਲੱਗ ਜੂ ਇਹਨਾਂ ਨੂੰ।
ਇੱਕ ਨਾ ਭਾਜੀ ਕੋਈ ਫੇਸਬੁੱਕ ਤੇ ਰਾਜ ਕੰਬੋਜ ਨਾਮ ਦੀ ਆਈਡੀ ਆ, ਕਾ ਕਾਫੀ ਕਾਫੀ ਗਲਤ ਮਲਤ ਕਮੈਂਟ ਕਰ ਰਹੇ ਆ, ਬੜੇ ਭਾਸ਼ਾ ਬਹੁਤ ਗਲਤ ਆ, ਮੈਂ ਭਾਸ਼ਾ ਤਾਂ ਨਹੀਂ ਉਹ ਉਹਨਾਂ ਦੀ ਸੁਣਾ ਸਕਦਾ।
ਆ ਇਹ ਬੜਾ ਹਾਂਜੀ ਹਾਂਜੀ
ਤੁਸੀਂ ਹਿੰਦੂ ਹੋ, ਕੇਸਧਾਰੀ ਹਿੰਦੂ, ਹਿੰਦੂਆਂ ਤੋਂ ਵੱਖਰੇ ਹੋਣ ਦੀ ਸ਼ਰਤ ਸੰਸਕਾਰ ਕਰਨਾ ਬੰਦ ਕਰੋ, ਮਾਸ ਸੇਵਨ ਕਰੋ, ਤੀਰਥ ਇਸ਼ਨਾਨ ਬੰਦ ਕਰੋ, ਜਲ ਵਿੱਚ ਫੁੱਲ ਪ੍ਰਵਾਹ ਬੰਦ ਕਰੋ, ਗ੍ਰੰਥ ਨੂੰ ਪਵਿੱਤਰ ਮੰਨਣਾ ਬੰਦ ਕਰੋ, ਜਲ ਵਿੱਚ ਫੁੱਲ ਪ੍ਰਵਾਹ ਬੰਦ ਕਰੋ, ਪੈਰੀ ਹੱਥ ਲਾਉਂਦਾ ਬੰਦ ਕਰੋ, ਮੱਥਾ ਟੇਕਣਾ ਬੰਦ ਕਰੋ। ਅੱਗੋਂ ਕਹਿੰਦੇ ਖੋਤੀ ਸੋਚ, ਤੁਸੀਂ ਝੂਠ ਬੋਲ ਰਹੇ ਹੋ, ਸੰਬੂਕ ਵਾਲੀ ਕਥਾ ਵਾਲਮੀਕ ਰਮਾਇਣ ਵਿੱਚ ਨਹੀਂ ਹੈ। ਮੈਨੂੰ ਲੱਗਦਾ ਇਹ ਵਾਲਮੀਕੀ ਹੋਣੇ ਆ ਜਿਹੜੇ ਇਹਨਾਂ ਨੂੰ ਇਹ ਇਤਰਾਜ਼ ਹੋ ਰਹੇ ਆ। ਉਹ ਵੀਰ ਜੀ, ਉਹ ਰਾਜ ਕੰਬੋਜ ਜੀ, ਉੱਤਰਾਖੰਡ ਨੰਬਰ ਛਿਹੱਤਰ, ਤੁਸੀਂ ਫੇਸਬੁੱਕ ਤੇ ਹੋ, ਮੈਂ ਤੁਹਾਨੂੰ ਹੁਣੇ ਹੀ ਇਸ ਤੋਂ ਪ੍ਰੋਗਰਾਮ ਤੋਂ ਬਾਅਦ ਰਮਾਇਣ ਦੀ ਕਾਪੀ ਭੇਜੂੰਗਾ, ਵਾਲਮੀਕ ਰਮਾਇਣ ਦੀ ਕਾਪੀ ਹਾਈਲਾਈਟ ਕਰਕੇ ਭੇਜੂੰਗਾ ਸ਼ੰਭੂਕ ਵਾਲਾ। ਜੇ ਜਗ Jagmohan Singh ਹੁਣੀ ਪ੍ਰੋਗਰਾਮ ਦੇਖ ਰਹੇ ਆ ਤਾਂ ਤੁਹਾਨੂੰ ਹੁਣੇ ਹੀ ਭੇਜ ਦੂਗੇ ਚੱਲਦੇ ਪ੍ਰੋਗਰਾਮ ਦੇ ਵਿੱਚ ਹੀ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਉਹ ਇਹੀ ਤਾਂ ਭਰਾਵਾ ਕਹਿ ਰਹੇ ਆ ਅਸੀਂ, ਤੁਸੀਂ ਮੂਰਖੋ ਕੁਝ ਪੜ੍ਹਿਆ ਹੀ ਨਹੀਂ।
ਤੁਸੀਂ ਕੁਝ ਪੜ੍ਹਿਆ ਹੀ ਨਹੀਂ, ਤੁਸੀਂ ਬਸ ਸੁਣੀ ਸੁਣਾਈ ਗੱਲ WhatsApp ਯੂਨੀਵਰਸਿਟੀਆਂ ਤੋਂ ਸਭ ਕੁਝ ਕੀਤਾ ਹੋਇਆ। ਤੇ ਭਾਸ਼ਾ ਸਹੀ ਰੱਖਿਆ ਕਰੋ, ਕਮੈਂਟ ਕੁਝ ਵੀ ਕਰ ਲਿਆ ਕਰੋ, ਕਿਉਂਕਿ ਜੇ ਭਾਸ਼ਾ ਤੁਹਾਡੀ ਗੰਦੀ ਹੋ ਜਾਂਦੀ ਆ ਨਾ, ਜਿਹੜਾ ਤੁਹਾਡਾ ਦੂਜਾ ਕਮੈਂਟ ਆ ਫਿਰ ਸਾਨੂੰ ਬਲੌਕ ਕਰਨਾ ਪੈ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕੀ ਦੇਖਦੇ ਹੁੰਦੇ ਆ। ਕਮੈਂਟ ਤੁਸੀਂ ਕੁਝ ਵੀ ਕਰੋ, ਸਵਾਲ ਕੋਈ ਵੀ ਕਰੋ, ਅਸੀਂ ਜਵਾਬਦੇਹ ਆ। ਜੇ ਅਸੀਂ ਤੁਹਾਨੂੰ ਨਾਲ ਸਕਰੀਨ ਤੇ ਦਿਖਾ ਰਹੇ ਹਾਂ, ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗ ਰਿਹਾ, ਉੱਤੇ ਲਿਖਿਆ ਹੋਇਆ ਉਹ। ਤੁਹਾਨੂੰ ਕਾਹਨ ਸਿੰਘ ਨਾਭੇ ਨਾਲ ਪ੍ਰੋਬਲਮ ਹੋ ਸਕਦੀ ਆ, ਪਰ ਜੋ ਲਿਖਿਆ ਉਹ ਤਾਂ ਪੜ੍ਹ ਲਓ ਨਾ। ਵਾਲਮੀਕ ਰਮਾਇਣ ਦਾ ਕਿਹੜਾ ਉੱਤਰਾਖੰਡ ਆ, ਕਿੱਥੇ ਲਿਖਿਆ ਹੋਇਆ, ਤੁਹਾਨੂੰ ਉਹ ਪਹੁੰਚ ਜੂਗਾ ਹੁਣੇ ਥੋੜ੍ਹੀ ਦੇਰ 'ਚ।